ਤਨਖਾਹ ਤੱਕ ਮਤਲਬ ਹੈ ਵੀ ਖਾਤੇ 'ਚ ਪੈ ਗਈ। ਕੁਰਸੀਆਂ ਤੇ ਬਹਿ ਕੇ ਉੱਥੇ ਮੋਬਾਈਲ ਦੇਖ ਕੇ ਮੁੜ ਜਾਂਦੇ ਨੇ। ਇਹ ਵੀ ਬਹੁਤ ਵੱਡੀ ਅਣਗਹਿਲੀ ਹੈ, ਜੇ ਕਿਸੇ ਦੇ ਉੱਤੇ ਗਿਰ ਗਿਆ ਤਾਂ ਨੁਕਸਾਨ ਆ।
ਆਹ ਲਾ ਲਓ, ਇਹ ਕਦੋਂ ਵੀ ਯਾਨੀ ਕਿ ਯਾਰ ਕਿਸੇ ਦੀ ਜਾਨ ਲੈ ਸਕਦਾ ਹੈ, ਸਿੱਧੇ ਲਫ਼ਜ਼ਾਂ 'ਚ ਕਹੀਏ। ਬੇਨਤੀ ਹੈ ਪ੍ਰਸ਼ਾਸਨ ਤੱਕ ਵੀਡੀਓ ਪਹੁੰਚਾ ਦਿਓ ਯਾਰ ਇਹ ਵੀ, ਤਾਂ ਜੋ ਯਾਰ ਜੋ ਇਹੋ ਜਿਹੇ ਦਰਖਤ ਖੜੇ ਨੇ ਉਹਨਾਂ ਕਿਸੇ ਦੀਆਂ ਕੀਮਤੀ ਜਾਨਾਂ ਨਾ ਜਾਣ, ਜਿਵੇਂ ਕੱਲ ਗਈ ਹੈ ਇੱਕ ਲੇਡੀਜ਼ ਦੀ ਜਾਨ। ਪਰਿਵਾਰ ਕਹਿੰਦਾ ਅਸੀਂ ਤਾਂ ਦਿਨ ਰਾਤ ਇਸੇ 'ਚ ਗੌਰ ਰੱਖਦੇ ਆਂ ਵੀ ਇਹ ਗਿਰਿਆ ਕਦੋਂ ਕਿਸੇ ਦੇ ਉੱਤੇ ਨਾ ਗਿਰ ਜੇ, ਕਿਸੇ ਮੋਟਰਸਾਈਕਲ ਵਾਲੇ ਦੇ। ਆਹ ਦੇਖ ਸਕਦੇ ਹੋ ਨਾ, ਸੁੱਕਾ ਹੈ ਤੇ ਆਹ ਜੜ੍ਹਾਂ ਦੇਖ ਲਓ ਇਹਦੀਆਂ ਨਿਕਲੀਆਂ ਪਈਆਂ ਨੇ ਲਗਭਗ। ਆਹ ਦੇਖੋ ਲੈ, ਕਦੋਂ ਵੀ ਡਿੱਗ ਸਕਦਾ ਇਹ।
ਪਰ ਹੁਣ ਕੋਈ ਉਹਨਾਂ ਦੇ ਧਿਆਨ 'ਚ ਨਹੀਂ ਵੀ ਕਿਸੇ ਦੇ ਉੱਤੇ ਵੀ ਗਿਰ ਸਕਦਾ ਇਹ।
ਉਹ ਵੀ ਐਂ ਹੋਊਗਾ ਟੇਢਾ ਵਿੰਗਾ। ਸਹੀ ਦਰਖਤ ਤਾਂ ਡਿੱਗਦਾ ਨਹੀਂ ਜੇ ਕਹੀਏ। ਹੁਣ ਨਿੰਮ ਸੁੱਕ ਗਏ, ਹੁਣ ਆਹ ਦੇਖੋ ਜੜ੍ਹਾਂ ਇਹਦੀਆਂ ਬਾਹਰੇ ਨਿਕਲ ਗਈਆਂ। ਆਹ ਲਾ ਲਓ, ਇਹ ਕਦੋਂ ਵੀ ਯਾਨੀ ਕਿ ਯਾਰ ਕਿਸੇ ਦੀ ਜਾਨ ਲੈ ਸਕਦਾ ਹੈ, ਸਿੱਧੇ ਲਫ਼ਜ਼ਾਂ 'ਚ ਕਹੀਏ। ਬੇਨਤੀ ਹੈ ਪ੍ਰਸ਼ਾਸਨ ਤੱਕ ਵੀਡੀਓ ਪਹੁੰਚਾ ਦਿਓ ਯਾਰ ਇਹ ਵੀ, ਤਾਂ ਜੋ ਯਾਰ ਜੋ ਇਹੋ ਜਿਹੇ ਦਰਖਤ ਖੜੇ ਨੇ ਉਹਨਾਂ ਨੂੰ ਪੱਟ ਦੇਣ, ਕੀਮਤੀ ਜਾਨਾਂ ਨਾ ਜਾਣ। ਦੋਸਤੋ, ਤੁਹਾਨੂੰ ਆਹ ਦਿਖਾਉਣੇ ਆਗੇ ਵੀ ਆਪਾਂ ਨੂੰ ਪਤਾ ਹੈ ਪੰਜਾਬ 'ਚ ਨਿੰਮ ਸੁੱਕ ਗਏ। ਕੱਲ ਇੱਕ ਲੇਡੀਜ਼ ਦੀ ਮੌਤ ਹੋ ਗਈ, ਕਾਰ ਦੇ ਉੱਤੇ ਨਿੰਮ ਗਿਰ ਗਿਆ, ਆਹ ਸਫੈਦੇ ਦਾ ਦਰਖਤ, ਉਹ ਵੀ ਐਂ ਟੇਢਾ ਹੋਇਆ ਹੋਇਆ ਸੀ ਕਹਿੰਦੇ। ਪਰ ਆਹ ਦੇਖੋ, ਇਹ ਕਦੋਂ ਵੀ ਕਿਸੇ ਦੀ ਮੌਤ ਦਾ ਕਾਰਨ। ਪਰਿਵਾਰ ਕਹਿੰਦਾ ਅਸੀਂ ਤਾਂ ਦਿਨ ਰਾਤ ਇਸੇ 'ਚ ਗੌਰ ਰੱਖਦੇ ਆਂ ਵੀ ਇਹ ਗਿਰਿਆ ਕਦੋਂ ਕਿਸੇ ਦੇ ਉੱਤੇ ਨਾ ਗਿਰ ਜੇ, ਕਿਸੇ ਮੋਟਰਸਾਈਕਲ ਵਾਲੇ ਦੇ। ਆਹ ਦੇਖ ਸਕਦੇ ਹੋ, ਸੁੱਕਾ ਹੈ ਬਿਲਕੁਲ, ਮਾੜਾ ਜਿਹਾ ਫੁੱਟਿਆ ਹੈ ਉੱਥੋਂ। ਹੁਣ ਆਹ ਸੁੱਕਾ ਹੈ ਤੇ ਆਹ ਜੜ੍ਹਾਂ ਦੇਖ ਲਓ ਇਹਦੀਆਂ ਨਿਕਲੀਆਂ ਪਈਆਂ ਨੇ ਲਗਭਗ। ਆਹ ਦੇਖੋ ਲੈ, ਇਹ ਕਦੋਂ ਵੀ ਯਾਨੀ ਕਿ ਕਹਿ ਦਈਏ ਵੀ ਕਦੋਂ ਮਰਜ਼ੀ ਕਦੋਂ ਵੀ ਡਿੱਗ ਸਕਦਾ ਇਹ। ਕਿਉਂ ਜੀ, ਖਤਰਾ ਬਣਿਆ ਹੋਇਆ ਇਹਦਾ?
ਹਾਂਜੀ, ਪੂਰਾ ਖਤਰਾ ਹੀ ਹੈ।
ਹਾਂਜੀ, ਤੇ ਤੁਹਾਨੂੰ ਵੀ ਫਿਰ ਬੈਠਿਆਂ ਨੂੰ ਉਰੇ ਲੱਗਦਾ ਹੋਊ?
ਜਾਂਦੇ ਬਾਅਦ ਕਾਰ ਤੇ ਵੀ ਡਿੱਗ ਸਕਦਾ ਇਹ।
ਡਿੱਗ ਸਕਦਾ ਹੈ ਜੀ।
ਇਹ ਉਹਨਾਂ ਦੀ ਆਪ ਹੀ ਜ਼ਿੰਮੇਵਾਰੀ ਬਣਦੀ ਹੈ ਜੀ। ਇਹਦਾ ਨੁਕਸਾਨ ਕਦੋਂ ਹੁੰਦਾ ਬਾਅਦ ਚ ਦੇਖਦੇ ਨੇਗੇ, ਉਦੋਂ ਪਹਿਲਾਂ ਕੋਈ ਗੌਰ ਨਹੀਂ ਗੀ, ਕੁਰਸੀਆਂ ਤੇ ਬੈਠ
ਜਦੋਂ ਕਿਸੇ ਦੀ ਜਾਨ ਚਲੀ ਜਾਂਦੀ ਹੈ, ਉਦੋਂ ਬਾਅਦ ਜਾਗਦੇ ਨੇ।
ਉਦੋਂ ਬਾਅਦ ਜਾਗਦੇ ਨੇਗੇ। ਤਨਖਾਹ ਤੱਕ ਮਤਲਬ ਹੈ ਵੀ ਖਾਤੇ 'ਚ ਪੈ ਗਈ। ਕੁਰਸੀਆਂ ਤੇ ਬਹਿ ਕੇ ਉੱਥੇ ਮੋਬਾਈਲ ਦੇਖ ਕੇ ਮੁੜ ਜਾਂਦੇ ਨੇ, ਇੰਨਾ ਕਣੀ ਕੋਈ ਧਿਆਨ ਨਹੀਂ।
ਜੇ ਹੁਣ ਤੁਸੀਂ ਵੱਢਦੇ ਹੋ ਇਹਨੂੰ, ਮਨ ਕਰੇ ਤੁਹਾਡੇ ਤੇ ਕਾਰਵਾਈ ਹੋ ਜੇ।
ਹਾਂ, ਫਿਰ ਕਹਿਣਗੇ ਜੀ ਥੋਨੇ ਵੱਢ ਲਿਆ, ਕਰ ਲਿਆ, ਪਰਚਾ ਦਿੰਨੇ ਆ, ਕਰਦੇ ਆ।
ਵੀ ਕਿਉਂ ਡੇਗਿਆ?
ਕਰਕੇ ਮਜ਼ਦੂਰ ਪਰਿਵਾਰ ਨੇ, ਇਹ ਗਦੀ ਗੇੜ 'ਚ ਚੱਕਰ 'ਚ ਤਾਂ ਪੈਂਦੇ ਨਹੀਂਗੇ।
ਜੇ ਤੁਸੀਂ ਡੇਗਦੇ ਹੋ, ਉਹਦੀ ਆਜੂ ਵਿਭਾਗ ਕਿਧਰ ਹੀ ਆਜੂ।
ਉਹਦੀ ਆਜੂ ਟੀਮ ਉਹਦੀ, ਉਹਨਾਂ ਨੂੰ ਪਤਾ ਵੀ ਲੱਗ ਜੂਗਾ ਵੀ ਉੱਥੇ ਨਿੰਮ ਵੱਢ ਲਿਆ ਫਲਾਣੇ ਨੇ, ਵੀ ਉਹ ਕਰ ਲਿਆ। ਪਰ ਹੁਣ ਕੋਈ ਉਹਨਾਂ ਦੇ ਧਿਆਨ 'ਚ ਨਹੀਂ ਵੀ ਕਿਸੇ ਦੇ ਉੱਤੇ ਵੀ ਗਿਰ ਸਕਦਾ ਇਹ।
ਆ ਬਿਲਕੁਲ ਜੀ, ਦੇਖ ਸੋ ਪਹਿਲਾਂ ਉਰੇ ਟਿੱਬਾ ਸੀ, ਟਿੱਬੇ ਦੇ ਉੱਤੇ ਸੀ ਅਸਲ 'ਚ ਨਿੰਮ। ਹੁਣ ਜਿਹੜੀ ਜੜ ਹੈ ਇਹਦੀ ਉਹ ਖਤਮ ਹੋ ਗਈ, ਆਲੇ ਦੁਆਲੇ ਮਿੱਟੀ ਹੈ ਜਿਹੜੀ ਚੱਕੀ ਗਈ। ਆਹ ਦੇਖੋ, ਸਫਾਈ ਧੁਰ ਤੱਕ ਹੋ ਗਈ। ਪਰ ਆਹ ਦੇਖੋ, ਪਹਿਲਾਂ ਵੀ ਡਿੱਗ ਕੇ ਕੱਲ ਵੀ ਮੌਤ ਹੋਈ ਹੈ ਇੱਕ ਲੇਡੀਜ਼ ਦੀ, ਕਾਰ ਤੇ ਗਿਰ ਗਿਆ ਦਰਖਤ, ਉਹ ਵੀ ਐਂ ਹੋਊਗਾ ਟੇਢਾ ਵਿੰਗਾ। ਸਹੀ ਦਰਖਤ ਤਾਂ ਡਿੱਗਦਾ ਨਹੀਂ ਜੇ ਕਹੀਏ। ਹੁਣ ਨਿੰਮ ਸੁੱਕ ਗਏ, ਹੁਣ ਆਹ ਦੇਖੋ ਜੜ੍ਹਾਂ ਇਹਦੀਆਂ ਬਾਹਰੇ ਨਿਕਲ ਗਈਆਂ। ਆਹ ਲਾ ਲਓ, ਇਹ ਕਦੋਂ ਵੀ ਯਾਨੀ ਕਿ ਯਾਰ ਕਿਸੇ ਦੀ ਜਾਨ ਲੈ ਸਕਦਾ ਹੈ, ਸਿੱਧੇ ਲਫ਼ਜ਼ਾਂ 'ਚ ਕਹੀਏ। ਬੇਨਤੀ ਹੈ ਪ੍ਰਸ਼ਾਸਨ ਤੱਕ ਵੀਡੀਓ ਪਹੁੰਚਾ ਦਿਓ ਯਾਰ ਇਹ ਵੀ, ਤਾਂ ਜੋ ਯਾਰ ਜੋ ਇਹੋ ਜਿਹੇ ਦਰਖਤ ਖੜੇ ਨੇ ਉਹਨਾਂ ਨੂੰ ਪੱਟ ਦੇਣ, ਕਿਸੇ ਦੀਆਂ ਕੀਮਤੀ ਜਾਨਾਂ ਨਾ ਜਾਣ, ਜਿਵੇਂ ਕੱਲ ਗਈ ਹੈ ਇੱਕ ਲੇਡੀਜ਼ ਦੀ ਜਾਨ।